ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਉਮੀਦ ਕਰਦੇ ਹਾਂ ਜੀ ਤੁਸੀਂ ਠੀਕ ਹੋਵੋਗੇ। ਵਾਹਿਗੁਰੂ ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ੇ ਜੀ। ਅੱਜ ਮੇਰੇ ਤੋਂ ਵਲੌਗ ਪਿਆ ਨਹੀਂ ਜੀ, ਕਿਉਂਕਿ ਮ- ਮਨਪ੍ਰੀਤ ਬਿਮਾਰ ਚੱਲ ਰਹੀ ਹੈ ਜੀ ਦੋ ਦਿਨਾਂ ਤੋਂ। ਉਹਨਾਂ ਨੂੰ ਦਿੱਕਤ ਇਸ ਤਰ੍ਹਾਂ ਵੀ ਦਿਮਾਗ ਤੇ ਕੋਈ ਨਾ ਕੋਈ ਗੱਲ ਦੀ ਟੈਨਸ਼ਨ ਲੈ ਲੈਂਦੇ ਨੇ ਜੀ। ਕੋਸ਼ਿਸ਼ ਤਾਂ ਬਥੇਰੀ ਕਰਦੇ ਆ ਵੀ ਕੋਈ ਨਾ ਗੱਲ ਹੋਵੇ, ਪਰ ਉਰਾਂ ਪਰਾਂ ਤੋਂ ਕੋਈ ਵੀ ਗੱਲ ਸੁਣ ਲਈ ਜਾਂ ਕਿਵੇਂ ਕੁਝ ਵੀ ਹੈ, ਤਾਂ ਉਸ ਗੱਲ ਦੀ ਦਿਮਾਗ ਤੇ ਟੈਨਸ਼ਨ ਲੈ ਲੈਂਦੇ ਆ। ਫਿਰ ਪਤਾ ਨਹੀਂ ਕਿਸ ਤਰ੍ਹਾਂ ਕਰਕੇ ਸਮਝ ਤੋਂ ਬਾਹਰ ਹੋ ਰਿਹਾ ਕੰਮ ਜੀ। ਤੇ ਫਿਰ ਦਵਾਈ ਦੇਣੀ ਪੈਂਦੀ ਹੈ, ਦਵਾਈ ਦੇ ਦਿੰਦੇ ਹਾਂ ਤਾਂ ਫਿਰ ਉਹ ਤੋਂ ਦੋ ਦਿਨ ਤੱਕ ਉੱਠਿਆ ਨਹੀਂ ਜਾਂਦਾ ਜੀ। ਕੱਲ੍ਹ ਵੀ ਨਹੀਂ ਕੰਮ ਲੱਗਿਆ, ਅੱਜ ਵੀ ਮੇਰਾ ਕੰਮ ਨਹੀਂ ਲੱਗਿਆ ਜੀ, ਅੱਜ ਵਲੋਗ ਵੀ ਨਹੀਂ ਪਿਆ ਜੀ। ਤੇ ਮੈਂ ਇਹ ਵੀਡੀਓ ਇਸ ਕਾਰਨ ਪਾ ਰਿਹਾ ਵੀ ਹਾਂ, ਤੁਸੀਂ ਸਾਡਾ ਵਲੋਗ ਦੇਖਦੇ ਹੋ, ਤੁਹਾਨੂੰ ਇੰਤਜ਼ਾਰ ਹੁੰਦਾ ਜੀ, ਤੇ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਵਲੋਗ ਮੈਂ ਕਿਉਂ ਨਹੀਂ ਪਾਇਆ ਜੀ। ਤੇ ਬਾਕੀ ਜ਼ਿੰਦਗੀ ਨਾ ਪਰੇਸ਼ਾਨ ਜੀ ਚੱਲ ਰਹੀ ਹੈ, ਕੋਈ ਸਮਝ ਤੋਂ ਬਾਹਰ ਹੋ ਰਿਹਾ ਕੰਮ ਵੀ ਕੀ ਕਰੀਏ ਕੀ ਨਾ ਕਰੀਏ, ਕੋਈ ਸਮਝ ਨਹੀਂ। ਨਾ ਤਾਂ ਮਨਪ੍ਰੀਤ ਜੇ ਦਿੱਕਤ ਹੋਵੇ, ਨਾ ਤਾਂ ਮੇਰਾ ਕੰਮ ਲੱਗਦਾ ਜੀ, ਨਾ ਕੋਈ ਵੀਡੀਓ ਬਣਦੀ ਹੈ, ਨਾ ਵਲੋਗ ਬਣਦਾ ਜੀ, ਕੁਝ ਵੀ ਨਹੀਂ ਕਰ ਸਕਦਾ ਜੀ ਫਿਰ ਮੈਂ, ਕਿਉਂਕਿ ਇੰਨੀ ਗੱਲ ਹੈ ਵੀ ਜ਼ਿੰਦਗੀ ਸਾਰੀ ਮੇਰੀ ਉਹ 'ਤੇ ਹੀ ਡਿਪੈਂਡ ਹੈ ਜੀ। ਜੇ ਕੰਮ ਉਹ ਨਾਲ ਕਰਵਾਉਂਦੀ ਹੈ ਤਾਂ ਫਿਰ ਹੀ ਹੈ, ਪਰ ਉਹਦਾ ਆਪਦਾ ਸਰੀਰ ਹੁਣ ਠੀਕ ਨਹੀਂ ਹੈ, ਤਾਂ ਹੁਣ ਕਿਵੇਂ ਕਰਕੇ ਸਮਝ ਤੋਂ ਬਾਹਰ ਹੈ ਹੁਣ ਕੰਮ। ਚਲੋ ਉਹਦੇ ਦਵਾਈ ਦਿੰਦੇ, ਦਵਾਈ ਨਾਲ ਦਿੱਕਤ ਬਹੁਤ ਜ਼ਿਆਦਾ ਕਰਦੀ ਹੈ। ਬਥੇਰਾ ਸਮਝਾਉਣਾ ਵੀ ਟੈਨਸ਼ਨ ਨਾ ਲਿਆ ਕਰੋ ਕਿਸੇ ਗੱਲ ਦੀ, ਜੋ ਵਾਹਿਗੁਰੂ ਨੂੰ ਮਨਜ਼ੂਰ ਹੈ ਹੋਣਾ ਤਾਂ ਉਹੀ ਹੈ, ਉਹ ਤੋਂ ਵੱਧ ਕੇ ਵੱਧ ਕੇ ਤਾਂ ਕੁਝ ਵੀ ਨਹੀਂ ਹੈ। ਪਰ ਉਹਨੂੰ ਹੁਣ ਦਿੱਕਤ ਹੋ ਰਹੀ ਹੈ ਤਾਂ ਉਹ ਨਹੀਂ, ਉਹਦੇ ਸਮਝ ਨਹੀਂ ਆਉਂਦੀ ਕੋਈ ਵੀ ਗੱਲ, ਉਹ ਜ਼ਿਆਦਾ ਭੜਕ ਜਾਂਦੀ ਇੱਕੋ ਦਮ ਜਾਂ ਸਮਝ ਤੋਂ ਬਾਹਰ। ਦਿਲ 'ਚ ਨਹੀਂ ਕੁਝ ਵੀ ਉਹਦੇ ਹੈਗਾ, ਪਰ ਫਿਰ ਨਾ ਵੀ ਜਦੋਂ ਗੱਲ ਕੋਈ ਵੀ ਹੁੰਦੀ ਹੈ ਜਾਂ ਕਿਸ ਤਰ੍ਹਾਂ, ਤਾਂ ਪਰੇਸ਼ਾਨ ਜ਼ਿਆਦਾ ਹੋ ਜਾਂਦੀ ਹੈ। ਦਵਾਈ ਦਿੰਦੇ ਹਾਂ ਤਾਂ ਫਿਰ ਉਹ ਦਿੱਕਤ ਕਰਦੀ ਹੈ ਜੀ, ਤੇ ਔਖਾ ਹੈ। ਚਲੋ ਖੁਸ਼ ਰਹੋ ਜੀ, ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਨੂੰ ਤੰਦਰੁਸਤੀਆਂ ਬਖਸ਼ੇ ਜੀ। ਮਿਲਦੇ ਹਾਂ ਅਗਲੇ ਵਲੋਗ 'ਚ। ਦੇਖੋ ਸ਼ਾਇਦ ਕੋਈ ਇੱਕ ਦੋ ਦਿਨ ਨਾ ਵੀ ਵਲੋਗ ਬਣਿਆ ਤਾਂ ਟੈਨਸ਼ਨ ਨਾ ਲਿਓ ਜੀ, ਤੇ ਜਲਦ ਹੋਵਾਂਗੇ ਤੁਹਾਡੇ ਸਾਹਮਣੇ ਪੇਸ਼। ਵਾਹਿਗੁਰੂ ਮਿਹਰਾਂ।